ਸ਼ੰਭੂ ਬਾਰਡਰ ਦੇ ਉੱਪਰ ਜੋ ਕੁਝ ਵਾਪਰਿਆ, ਸ਼ੰਭੂ ਬਾਰਡਰ ਦੇ ਨਾਲ ਹੀ ਖਨੌਰੀ ਦੇ ਵਿੱਚ ਵੀ ਬਹੁਤ ਮੰਦਭਾਗੀਆਂ ਜਿਹੜੀਆਂ ਘਟਨਾਵਾਂ ਵਾਪਰੀ ਆ, ਜੋ ਕੁਝ ਪੁਲਿਸ ਪ- ਵੱਲੋਂ ਕੀਤਾ ਗਿਆ, ਜੋ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਅ, haryana ਸਰਕਾਰ ਵੱਲੋਂ ਕੀਤਾ ਗਿਆ, ਬਹੁਤ ਮੰਦਭਾਗਾ ਰਿਹਾ। ਤੇ ਅੱਜ ਅਸੀਂ ਜਿਹੜਾ ਕਿ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਹਾਂ। ਸ਼ੰਭੂ ਬਾਰਡਰ ਤੇ ਵੱਖ-ਵੱਖ ਲੋਕਾਂ ਨਾਲ ਅਸੀਂ ਗੱਲ ਕਰ ਰਹੇ ਹਾਂ। ਸੋ ਇਸ ਵਕਤ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ। ਭਾਈ ਸਾਹਿਬ ਜੀ, ਤੁਹਾਡਾ ਨਾਮ ਕੀ ਹੈ ਜੀ?
ਆ ਰਾਣਾ ਰਣਬੀਰ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ।
ਅ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਆ ਮੇਰਾ ਫਿਰੋਜ਼ਪੁਰ ਡਿਸਟ੍ਰਿਕਟ ਹੈ।
ਅ, ਰਾਣਾ ਜੀ, ਜੋ ਕੁਝ ਲਗਾਤਾਰ ਇਹ ਵਾਪਰ ਰਿਹਾ ਆ, ਕਿਉਂਕਿ ਜੇ ਅਸੀਂ ਗੱਲ ਕਰੀਏ ਤਾਂ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਵੀ ਜਿਹੜਾ ਕਿ ਇਹੀ ਮੋਰਚਾ ਲੱਗਾ ਸੀਗਾ। ਪਹਿਲੋਂ ਤਾਂ ਅਸੀਂ ਉਸ ਮੋਰਚੇ ਦੀ ਥੋੜ੍ਹੀ ਜਿਹੀ ਤੁਹਾਡੇ ਤੋਂ ਗੱਲ ਕਰਾਂਗੇ, ਜੋ ਕੁਝ ਸਰਕਾਰਾਂ ਨੇ ਕਿਹਾ ਸੀ ਉਹ ਕਿੰਨਾ ਕੁ ਪੂਰਾ ਹੋਇਆ ਜਾਂ ਉਹਦੇ ਅ, ਨਾਂ ਤੇ ਜਿਹੜੀ ਆ ਕਿ ਭਰੋਸੇਮੰਦੀ ਦੇ ਨਾਂ ਤੇ ਜਿਹੜੀ ਆ ਧੋਖੇਬਾਜ਼ੀ ਕਿੰਨੀ ਕੁ ਹੋਈ?
ਦੇਖੋ, ਉੱਨੀ ਨਵੰਬਰ ਦੋ ਹਜ਼ਾਰ ਇੱਕ ਨੂੰ ਇਹਨਾਂ ਨੇ ਆ ਜਿਹੜੇ ਕਾਨੂੰਨ ਸੀ ਉਹ ਤਿੰਨ ਰੱਦ ਕਰਤੇ ਸੀਗੇ, ਔਰ ਉਸ ਤੋਂ ਬਾਅਦ ਇਹਨਾਂ ਨੇ ਨੌਂ ਦਸੰਬਰ ਨੂੰ ਇੱਕ ਲੈਟਰ ਲਿਖਿਆ ਸੀ ਐਸਕੇਐਮ ਨੂੰ ਵੀ ਅਸੀਂ ਜਿਹੜੀਆਂ ਬਾਕੀ ਤੁਹਾਡੇ ਐਮਐਸਪੀ ਦੀ ਗਰੰਟੀ ਉੱਤੇ ਕਮੇਟੀ ਬਣਾ ਕੇ ਤੇ ਇਹ ਕਾਨੂੰਨ ਬਣਾਵਾਂਗੇ, ਤੇ ਬਾਕੀ ਲਖੀਮਪੁਰ ਖੀਰੀ ਕਾਂਡ ਦਾ ਸੀਗਾ ਵੀ ਉਹ ਸਜ਼ਾ ਸਜ਼ਾ ਦੇਵਾਂਗੇ। ਇਸੇ ਤਰ੍ਹਾਂ ਕਿਸਾਨਾਂ ਤੇ ਉਦੋਂ ਪਰਚੇ ਸੀਗੇ ਵੀ ਇਹ ਵੀ ਅਸੀਂ ਰੱਦ ਕਰ ਦਿਆਂਗੇ ਸਾਰੇ। ਕਰਜ਼ੇ ਦਾ ਸੀਗਾ, ਕਰਜ਼ਾ ਮੁਕਤੀ ਦਾ, ਉਹ 'ਤੇ ਵੀ ਇਹ ਕਹਿੰਦੇ ਵੀ ਸਾਰੀਆਂ ਜਿਹੜੀਆਂ ਮੰਗਾਂ ਅਸੀਂ ਲਿਖਤੀ ਚਿੱਠੀ ਦਿੱਤੀ ਸੀ ਇਹਨਾਂ ਨੇ ਵੀ ਅਸੀਂ ਇਹ ਸਾਰੀਆਂ ਤੁਹਾਡੀਆਂ ਪੂਰੀਆਂ ਕਰਾਂਗੇ। ਪਰ ਉਸ ਤੋਂ ਬਾਅਦ ਇਹਨਾਂ ਨੇ ਕੋਈ ਵੀ ਨਾ ਕਰਜ਼ੇ ਤੇ ਗੱਲ ਕੀਤੀ, ਨਾ ਇਹਨਾਂ ਨੇ ਕੋਈ ਕਮੇਟੀ ਬਣਾਈ ਐਮਐਸਪੀ ਦੀ ਗਰੰਟੀ ਤੇ। ਕਿਸਾਨਾਂ ਤੇ ਪੈਂਡ ਜਿੰਨੇ ਕੇਸ ਆ ਉਹ ਅਜੇ ਵੀ ਉਵੇਂ ਪਏ ਆ। ਫਿਰ ਇਸ ਲਖੀਮਪੁਰ ਖੀਰੀ ਦਾ ਜਿਹੜਾ ਦੋਸ਼ੀ, ਮੁੱਖ ਦੋਸ਼ੀ ਆਸ਼ੀਸ਼ ਮਿਸ਼ਰਾ, ਉਹਦਾ ਜਿਹੜਾ ਪਿਤਾ ਅਜੇ ਮਿਸ਼ਰਾ ਟੈਨੀ, ਉਹ ਅਜੇ ਵੀ ਮੰਤਰੀ ਮੰਡਲ ਦੇ ਵਿੱਚ ਉਹਨਾਂ ਦੇ ਉਵੇਂ ਹੈਗਾ। ਜਾਣੀ ਕੋਈ ਵੀ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ। ਜਿਹੜਾ ਜੇ ਕੀਤਾ ਹੁੰਦਾ ਤੇ ਫਿਰ ਸਾਨੂੰ ਉਹ ਦੁਬਾਰਾ ਮੋਰਚਾ ਲਾਉਣ ਦੀ ਲੋੜ ਨਹੀਂ ਪੈਣੀ ਸੀਗੀ। ਇਹ ਫਿਰ ਜਦੋਂ ਨਾ ਹੱਲ ਹੁੰਦਾ ਵੇਖ ਕੇ ਫਿਰ ਸਾਨੂੰ ਵੀ ਲੱਗਾ ਵੀ ਹੁਣ ਭਾਈ ਅਗਲੇ ਬੰਨੇ ਇਲੈਕਸ਼ਨ ਆਉਣਾ ਤੇ ਅਸੀਂ ਵੀ ਫਿਰ ਹੁਣ ਇਹਦੇ ਇਹਨਾਂ ਦੇ ਪਾਈਏ ਹੱਥ ਇਹਨਾਂ ਦੇ ਗਲਮੇ ਨੂੰ। ਫਿਰ ਜਦੋਂ ਇਹ ਫਿਰ ਪਿੰਡਾਂ 'ਚ ਆਉਣਗੇ ਤੇ ਫਿਰ ਲੋਕ ਆਪੇ ਪੁੱਛਣਗੇ, ਫਿਰ ਇਸੇ ਤਰੀਕੇ ਨਾਲ ਫਿਰ ਇਹ ਮੋਰਚਾ ਸਾਨੂੰ ਦੁਬਾਰਾ ਹੁਣ ਲਾਉਣਾ ਪਿਆ।
ਰਾਣਾ ਜੀ, ਤੁਹਾਨੂੰ ਇਹ ਨਹੀਂ ਲੱਗਦਾ ਕਿ ਸਮਾਂ ਬਿਲਕੁਲ ਨੇੜੇ ਆਉਣ ਤੇ ਜਿਹੜਾ ਕਿ ਮੋਰਚਾ ਲਾਇਆ ਗਿਆ ਹੈ, ਜਦ ਕਿ ਇਹ ਮੋਰਚਾ ਪੰਜ ਜਾਂ ਛੇ ਮਹੀਨੇ ਘੱਟੋ ਘੱਟ ਪਹਿਲੋਂ ਲੱਗ ਜਾਣਾ ਚਾਹੀਦਾ?
ਆ ਦੇਖੋ, ਅਸੀਂ ਇਹਦੀ ਤਿਆਰੀ ਅਪ੍ਰੈਲ ਤੋਂ ਕਰ ਰਹੇ ਹਾਂ। ਆਪਣੀ ਇਕੱਲੀ ਜਥੇਬੰਦੀ ਸੀਗੀ ਅਪ੍ਰੈਲ ਦੇ ਵਿੱਚ ਜਦੋਂ ਅਸੀਂ ਇਹ ਸੋਚਿਆ ਸੀ ਵੀ ਮੋਰਚਾ ਲਾਉਣਾ ਚਾਹੀਦਾ। ਫਿਰ ਉਦੋਂ ਵੱਖ-ਵੱਖ ਜਥੇਬੰਦੀਆਂ ਜਿਹੜੇ ਅੱਜ ਕਹਿ ਰਹੇ ਆ ਵੀ ਸਾਨੂੰ ਪੁੱਛਿਆ ਨਹੀਂ ਗਿਆ, ਸਾਰਿਆਂ ਨਾਲ ਦੋ ਦੋ ਤਿੰਨ ਤਿੰਨ ਮੀਟਿੰਗਾਂ ਅਸੀਂ ਲਾਈਆਂ ਵੀ ਭਾਈ ਆਪਾਂ ਨੂੰ ਹੁਣ ਮੌਕਾ ਮੋਰਚਾ 'ਚ ਲਾ ਲਈਏ ਤੇ ਆਪਾਂ ਮੰਗਾਂ ਜਿਹੜੀਆਂ ਉਹ ਮਨਵਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਪਰ ਇੱਥੋਂ ਤੱਕ ਵੀ ਕਈ ਵਾਰੀ ਇਹ ਗੱਲ ਆ ਗਈ ਸੀਗੀ, ਸਾਨੂੰ ਲੱਗਦਾ ਸੀਗਾ ਵੀ ਜੇ ਨਾ ਕੋਈ ਤੁਰਿਆ ਤੇ ਫਿਰ ਇਕੱਲੀ ਜਥੇਬੰਦੀ ਨੂੰ ਵੀ ਮੋਰਚਾ ਲਾਉਣਾ ਪਿਆ ਤੇ ਲਾਵਾਂਗੇ। ਪਰ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿਹੜੇ ਸ ਜਿਨ੍ਹਾਂ ਦੀ ਸਮਝ ਬਣਦੀ ਗਈ, ਜਿਹੜੇ ਜਥੇਬੰਦੀਆਂ ਅਠਾਰਾਂ ਹੋ ਗਈਆਂ, ਫਿਰ ਵੀਹ ਹੋ ਗਈਆਂ, ਤੇ ਫਿਰ ਸਾਨੂੰ ਲੱਗਿਆ ਵੀ ਹੁਣ ਮੋਰਚਾ ਜਿਹੜਾ ਬਣ ਰਿਹਾ। ਫਿਰ ਅਸੀਂ ਇਹਦੇ ਨਾਲ ਆਪਣੇ ਡੱਲੇਵਾਲ ਸਾਹਿਬ ਨਾਲ ਇਹਨਾਂ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਆ, ਇਹਨਾਂ ਦੇ ਨਾਲ ਮੀਟਿੰਗਾਂ ਦੋ ਤਿੰਨ ਲਾਈਆਂ। ਇਹਨਾਂ ਦੇ ਵਿੱਚੋਂ ਫਿਰ ਇਹ ਵੀ ਸਹਿਮਤ ਹੋ ਗਏ ਵੀ ਠੀਕ ਆ। ਇਹਨਾਂ ਦਾ ਪ੍ਰੋਗਰਾਮ ਅੱਗੇ ਅਠਾਈ ਦਾ ਰੱਖਿਆ ਸੀਗਾ ਫਰਵਰੀ ਦਾ, ਦਿੱਲੀ ਦੇ ਵਿੱਚ ਵੱਡਾ ਇਕੱਠ ਕਰਨ ਦਾ।
ਫਿਰ ਉੱਥੋਂ ਫਿਰ ਇਹਨਾਂ ਨੇ ਕਹਿੰਦੇ ਥੋੜ੍ਹਾ ਜਿਹਾ ਅਸੀਂ ਪਿੱਛੇ ਆ ਜਾਣਾ, ਥੋੜ੍ਹਾ ਜਿਹਾ ਤੁਸੀਂ ਇੱਧਰ ਨੂੰ ਆ ਜਾਓ, ਤੇ ਆਪਾਂ ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ ਬਾਕੀ ਠੀਕ ਆ, ਵਧੀਆ। ਚਲੋ ਚੋਣ ਜਾਬਤਾ ਲੱਗ ਵੀ ਜਾਊ, ਪਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਨ 'ਚ ਕੋਈ ਉਹਦਾ ਅੜਿੱਚਾ ਨਹੀਂ ਹੁੰਦਾ ਗਾ।
ਰਾਣਾ ਜੀ, ਤੇਰਾਂ ਫਰਵਰੀ ਤੋਂ ਲਗਾਤਾਰ ਜਿਹੜਾ ਕਿ ਮੋਰਚਾ ਇੱਥੇ ਲੱਗਿਆ, ਇੱਥੇ ਵੀ ਲੱਗਿਆ ਤੇ ਖਨੌਰੀ ਬਾਰਡਰ ਤੇ ਵੀ ਲੱਗਿਆ, ਪਰ ਕੇਂਦਰ ਸਰਕਾਰ ਨੇ ਜਿਹੜਾ ਕਿ ਚਾਰੋਂ ਪਾਸੋਂ ਦਿੱਲੀ ਨੂੰ ਫੋਰਸਾਂ ਲਾ ਕੇ ਸਾਰੇ ਰਸਤੇ ਜਿਹੜੇ ਕਿ ਬੰਦ ਕੀਤੇ ਹੋਏ ਨੇ। ਤੇ ਤੇਰਾਂ ਫਰਵਰੀ ਤੋਂ ਲੈ ਕੇ ਹੁਣ ਤੱਕ ਜੋ ਘਟਨਾਕ੍ਰਮ ਵਾਪਰਿਆ, ਜੋ haryana ਖੱਟਰ ਸਰਕਾਰ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ, ਜੋ ਪੰਜਾਬ ਸਰਕਾਰ ਕਰ ਰਹੀ ਹੈ, ਉਹਦੇ ਉੱਪਰ ਜੇ ਚਾਨਣਾ ਜ਼ਰੂਰ ਪਾਓ।
ਹਾਂ ਦੇਖੋ, ਇੱਕ ਹੋਰ ਵੀ ਇਹਦੇ ਵਿੱਚ ਇਹਨਾਂ ਦੀ ਨੀਤੀ ਹੈਗੀ ਆ ਮੋਦੀ ਦੀ, ਜਿਹੜਾ ਖੱਟੜ ਸਰਕਾਰ ਨੂੰ ਮੂਹਰੇ ਲਾਇਆ ਹੋਇਆ ਉਹਦੀ ਬਲੀ ਦੇ ਰਿਹਾ ਵੀ ਉਹ ਬਲੀ ਦੇਣਗੇ ਉਹਦੀ। ਤੇ ਪੰਜਾਬ ਸਰਕਾਰ ਨੂੰ ਵੀ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਆ ਵੀ ਤੁਸੀਂ ਕੋਈ ਨਹੀਂ, ਜੇ ਤੇਰਾਂ ਦੀਆਂ ਤੇਰਾਂ ਲੈ ਵੀ ਜਾਓਗੇ ਕੋਈ ਫਰਕ ਨਹੀਂ ਪੈਂਦਾ, ਤੇ ਪਰ ਆ ਰੋਕੋ ਇਹਨਾਂ ਨੂੰ। ਕੋਸ਼ਿਸ਼ ਵੀ ਕਰ ਰਹੇ ਉਹ ਤਰ੍ਹਾਂ ਤਰ੍ਹਾਂ ਦੀਆਂ, ਮਤਲਬ ਅਨਡਾਇਰੈਕਟ ਜਿਹੜੀਆਂ ਕੋਸ਼ਿਸ਼ਾਂ, ਜਿਵੇਂ ਹੁਣ ਪਿੱਛੋਂ ਸਾਡਾ ਕੇਡਰ ਆ ਰਿਹਾ ਉਹਨਾਂ ਨੂੰ ਰੋਕਣਾ, ਪਰੇਸ਼ਾਨ ਕਰਨਾ, ਤੇ ਜਾਂ ਇੱਥੇ ਜਿਹੜੇ ਪੋਪਲਾਈਨਾਂ ਲਿਆਂਦੀਆਂ ਇਹਨਾਂ ਨੂੰ ਇੱਥੇ ਨਾ ਆਉਣ ਦੇਣਾ। ਕੱਲ੍ਹ ਲੰਗਰ ਦੀਆਂ ਕੁਝ ਗੱਡੀਆਂ ਰੋਕੀਆਂ ਗਈਆਂ, ਮਤਲਬ ਮਿਲੇ ਹੋਏ ਆ ਸਾਰੇ।
ਇਹ ਇਹ ਜਿਹੜੀਆਂ ਗੱਡੀਆਂ ਨੇ ਕੀ ਪੰਜਾਬ ਪੁਲਿਸ ਵੱਲੋਂ ਰੋਕੀਆਂ ਜਾ ਰਹੀਆਂ ਨੇ ਜਾਂ ਕਿਹੜੀ ਕਿਹੜੀ ਜਗ੍ਹਾ ਤੇ ਰੋਕ ਰਹੇ ਨੇ ਕਿਤੇ ਦੱਸਿਓ ਜਰਾ।
ਪੰਜਾਬ ਪੁਲਿਸ ਵੱਲੋਂ? ਪੰਜਾਬ ਇਹ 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 ਰਾਜਪੁਰਾ ਉੱਥੇ ਮੇਨ ਹਾਈਵੇ ਤੇ ਇੱਕ ਰੋਕ ਰਹੇ ਆ, ਇੱਕ ਉਦੋਂ ਆ ਮੋਰਚੇ ਤੋਂ ਛੇ ਕਿਲੋਮੀਟਰ ਪਿੱਛੇ ਆ ਇੱਕ ਮੋਰਚੇ ਦੇ ਜਮਾਂ, ਮਤਲਬ ਜਿੱਥੇ ਮੋਰਚੇ ਦੇ ਐਂਡ ਆ, ਜਿੱਥੇ ਅਖੀਰਲੀਆਂ ਟਰਾਲੀਆਂ ਖੜੀਆਂ, ਉੱਥੇ ਇੱਕ ਲਾਇਆ। ਪਰਸੋਂ ਰਾਤ ਨੂੰ ਇਹਨਾਂ ਨੇ ਉੱਥੇ ਟਿੱਪਰ ਲਾਤੇ ਤਾਂ ਕਿ ਉੱਧਰੋਂ ਕੋਈ ਆ ਨਾ ਜਾਵੇ। ਫਿਰ ਅਸੀਂ ਜਦੋਂ ਜਦ ਕਰਕੇ ਖਿਲਾ ਕੇ ਆਏ ਆ। ਆ ਪਟਿਆਲੇ ਦਾ ਐਸ ਐਸ ਪੀ ਜਿਹੜੇ ਇਹਨਾਂ ਨੇ ਵੱਡੀ ਫੋਰਸ ਲੈ ਕੇ ਆ ਪੋਵਲੈਨ ਜਦੋਂ ਲੈ ਕੇ ਆ ਰਹੇ ਸੀ ਉਦੋਂ ਰੋਕ ਲਈ ਸੀ। ਉੱਥੇ ਵੀ ਸਾਡਾ ਕਾਫੀ ਉੱਥੇ ਮਤਲਬ ਜ਼ੋਰ ਲੱਗਾ, ਫਿਰ ਇਹਨਾਂ ਨੂੰ ਅਸੀਂ ਉੱਥੋਂ ਲੈ ਕੇ ਆਏ। ਤੇ ਮਤਲਬ ਰੋਕ ਰਹੇ ਆ, ਮਿਲੇ ਹੋਏ ਆ, ਸਾਰੇ ਮਿਲੇ ਹੋਏ ਆ ਅੰਦਰ ਖਾਤੇ। ਉਹ ਪੰਜਾਬ ਸਰਕਾਰ ਆ, ਚਾਹੇ haryana ਸਰਕਾਰ ਆ, ਚਾਹੇ ਮੋਦੀ ਆ, ਸਾਰਾ ਇੱਕ ਹੀ ਆ। ਉਹ ਵਿਖਾਵੇ ਕਰ ਰਹੇ ਉਤੋਂ ਵੀ ਸ਼ਾਇਦ ਪੰਜਾਬ ਦੇ ਲੋਕ ਕੱਲ੍ਹ ਨੂੰ ਜਦੋਂ ਪਿੰਡਾਂ 'ਚ ਆਉਣ ਆਉਣਗੇ ਇਹ ਵੋਟਾਂ ਲੈਣ, ਵੀ ਉਦੋਂ ਸਾਨੂੰ ਮਤਲਬ ਅੱਗੋਂ ਪੈਣਗੇ, ਤੇ ਅਸੀਂ ਇੰਨਾ ਕੁ ਉੱਤੋਂ ਪੋਚਾ ਪਾਚਾ ਜਿਹਾ ਮਾਰ ਰਹੇ, ਹੋਰ ਗੱਲ ਕੁਛ ਨਹੀਂ।
ਰਾਣਾ ਜੀ, ਵੀ ਜਿਵੇਂ ਕਿ ਹੁਣ ਤੇਰਾਂ ਫਰਵਰੀ ਨੂੰ ਤੁਸੀਂ ਆਏ ਹੋ, ਵੀ ਨੌਜਵਾਨ ਵੀ ਪਹੁੰਚੇ ਨੇ, ਇਸ ਤੋਂ ਪਹਿਲਾਂ ਜਿਹੜਾ ਦਿੱਲੀ ਮੋਰਚਾ ਲੱਗਾ ਸੀਗਾ ਇਹ ਉਹਨੂੰ ਵੀ ਸਾਰਾ ਕੁਝ ਦੇਖਿਆ, ਐਤਕੀ ਜਦੋਂ ਚੱਲੇ ਹੋ ਇਹ ਪਤਾ ਸੀਗਾ ਵੀ ਸਰਕਾਰ ਨੇ ਐਤਕੀ ਜ਼ਿਆਦਾ ਜਿਹੜੀ ਆ ਕਿ ਪੱਕੀ ਪ੍ਰਬੰਧ ਕਰਨੇ ਨੇ, ਕੁਝ ਵੀ ਕਰ ਸਕਦੀ ਆ, ਕੀ ਇਹ ਜਾਣ ਕੇ ਆਏ ਸੀਗੇ ਜਾਂ ਕਰ ਇਹ ਗੱਲ ਆਪਣੇ ਦਿਮਾਗ ਸੀ ਕਿ ਅਸੀਂ ਪਿਛਲੀ ਵਾਰ ਵੀ ਦਿੱਲੀ ਪਹੁੰਚ ਗਏ ਸੀਗੇ ਵੀ ਐਤਕੀ ਅਸੀਂ ਵੀ ਦਿੱਲੀ ਜਾ ਕੇ ਰੁਕਾਂਗੇ?
ਨਹੀਂ, ਐਤਕੀ ਵੀ ਦਿੱਲੀ ਪਹੁੰਚਣ ਦਾ ਹੀ ਆ। ਅਜੇ ਹੁਣ ਤੇਰਾਂ ਤਰੀਕ ਤੋਂ ਪਹਿਲਾਂ ਇਹਨਾਂ ਨੇ ਹਫ਼ਤਾ ਪਹਿਲਾਂ ਆ ਜਿਹੜੇ ਆ ਬਲੌਕ ਕਰਤੇ ਸੀਗੇ। ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇਹਨਾਂ ਨੇ ਬੈਰੀਕੇਟਿੰਗ ਜਿਹੜੀ ਆ ਉਹ ਕਿੱਲ ਵੀ ਲਾਏ ਹੋਏ ਆ ਥੱਲੇ, ਤੇ ਬਜਰੀ ਆ ਆਪਣਾ ਕੰਕਰੀਟ ਪਾਈ ਹੋਈ ਆ, ਤੇ ਤਿੰਨ ਚਾਰ ਲੇਰਾਂ ਅਗਲੇ ਬੰਨੇ ਟਿੱਪਰ ਖੜਾਏ ਹੋਏ ਆ। ਸਾਨੂੰ ਸੀਗਾ, ਸਾਨੂੰ ਪਤਾ ਸੀਗਾ ਵੀ ਜ਼ੋਰ ਲੱਗਣਾ, ਤਾਕਤ ਲੱਗਣੀ ਆ। ਲਾਇਆ ਪਹਿਲਾਂ ਤੇਰਾਂ ਨੂੰ ਵੀ ਲਾਇਆ, ਚੌਦਾਂ ਨੂੰ ਵੀ ਲਾਇਆ। ਉਹ ਰੋਕਾਂ ਸਾਡੇ ਵਾਸਤੇ ਕੁਛ ਨਹੀਂ ਹੈਗੀਆਂ, ਉਹ ਅਸੀਂ ਹੁਣ ਵੀ ਪੱਟ ਸਕਦੇ ਆ। ਪਰ ਵੱਡੀ ਗੱਲ ਇਹ ਆ ਵੀ ਜਦੋਂ ਸਿੱਧੀਆਂ ਗੋਲੀਆਂ ਚਲਾਉਂਦੇ ਆ, ਅੱਥਰੂ ਗੈਸ ਦੇ ਗੋਲੇ ਸਿੱਟਦੇ ਆ, ਬੰਬ ਸਿੱਟਦੇ ਆ, ਤੇ ਐਸ ਐਲ ਆਰ ਦੀਆਂ ਸਿੱਧੀਆਂ ਗੋਲੀਆਂ, ਤਿੰਨ ਸੌ ਪੰਦਰਾਂ ਦੀਆਂ ਸਿੱਧੀਆਂ ਗੋਲੀਆਂ ਮਾਰਦੇ, ਜਿਵੇਂ ਅੱਜ ਕੱਲ੍ਹ ਖਨੌਰੀ ਬਾਰਡਰ ਤੇ ਆ, ਤੇਰਾਂ ਤਰੀਕ ਨੂੰ ਤੇ ਚੌਦਾਂ ਨੂੰ ਇੱਥੇ ਵੀ ਗੋਲੀਆਂ ਚੱਲੀਆਂ। ਆਪਣੇ ਮੀਡੀਆ ਦੇ ਵਿੱਚ ਉਹਨਾਂ ਨੂੰ ਚੱਕ ਕੇ ਆਪਣੇ ਮੁੰਡਿਆਂ ਨੇ ਖੋਲ ਵਿਖਾਏ ਆ ਜਿਹੜੇ ਉੱਥੇ ਪਿੱਛੇ ਡਿੱਗੇ ਸੀਗੇ। ਇੱਕ ਇੱਥੋਂ ਆ ਮਰਦਾਂਪੁਰ ਦਾ ਨੌਜਵਾਨ ਆ, ਉਹਦੀ ਬਾਂਹ ਦੇ ਵਿੱਚੋਂ ਆਰ ਪਾਰ ਹੋਈ ਗੋਲੀ ਉਹਦੇ ਤੇਰਾਂ ਤਰੀਕ ਨੂੰ। ਮਤਲਬ ਸਿੱਧੀਆਂ ਗੋਲੀਆਂ ਇੱਥੇ ਚੱਲੀਆਂ। ਸਾਨੂੰ ਇਹ ਡਿੱਕਾ ਵੀ ਅਸੀਂ ਚਾਹੁੰਦੇ ਹਾਂ ਵੀ ਨੁਕਸਾਨ ਨਾ ਨੌਜਵਾਨਾਂ ਦਾ ਹੋਵੇ, ਕਿਸਾਨਾਂ ਦਾ ਨਾ ਹੋਵੇ, ਨਹੀਂ ਤੇ ਰੋਕਾ ਰਾਕਾ ਸਾਡੇ ਵਾਸਤੇ ਕੁਛ ਨਹੀਂ। ਸਾਨੂੰ ਪਹਿਲਾਂ ਵੀ ਪਤਾ ਸੀ, ਸਾਨੂੰ ਇਹ ਪਤਾ ਸੀ ਅਸੀਂ ਪੱਟ ਦਿਆਂਗੇ, ਪਰ ਆਹ ਨੁਕਸਾਨ ਨੂੰ ਵੇਖ ਕੇ ਅਸੀਂ ਕਹਿੰਦੇ ਵੀ ਅਜਾਈ ਨਾ ਜਾਵੇ ਕੋਈ। ਜੇ ਕੋਈ ਸਾਡੀ ਕੁਰਬਾਨੀ ਹੋਵੇ ਜਾਂ ਸਾਡੀ ਜਾਨ ਲੱਗੇ, ਉਹ ਕਿਸੇ ਤਰੀਕੇ ਨਾਲ ਲੱਗੇ। ਇਸ ਇਹਦਾ ਕਰਕੇ ਥੋੜ੍ਹਾ ਜਿਹਾ ਹੈਗਾ। ਬਾਕੀ ਕੱਲ੍ਹ ਵੀ ਕਾਫੀ ਰਿਹਾ, ਖਨੌਰੀ ਬਾਰਡਰ ਦੇ ਉੱਤੇ ਬੜਾ ਇਹਨਾਂ ਨੇ ਕੀਤਾ ਇਹੋ ਜਿਹਾ ਤਸ਼ੱਦਦ ਤਾਂ ਮੇਰਾ ਖਿਆਲ ਆ ਕੋਈ ਅੱਜ ਤੱਕ ਸੁਣਿਆ ਨਹੀਂ ਕਿ ਵੀ ਆਪਦੇ ਦੇਸ਼ ਦੇ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਨੌਜਵਾਨਾਂ ਦੇ ਉੱਤੇ ਇਹੋ ਜਿਹਾ। ਹਾਂ, ਜਿਹੜਾ ਕੁਛ ਇਹ ਵਰਤ ਰਹੇ ਆ, ਜਿਵੇਂ ਟੀਅਰ ਗੈਸ ਦੇ ਗੋਲੇ ਆ ਐਕਸਪਾਇਰ ਦੋ ਹਜ਼ਾਰ ਬਾਈ ਦੇ, ਅੱਜ ਕੱਲ੍ਹ ਜਿਹੜੇ ਇਹਨਾਂ ਨੇ ਵਰਤੇ, ਉੱਤੋਂ ਲੇ ਉੱਤੋਂ ਉਹਨਾਂ ਦਾ ਜਿਹੜਾ ਮਤਲਬ ਲੇਬਲ ਆ ਉਹ ਲਾ ਕੇ ਲਾ ਕੇ ਇਹਨਾਂ ਨੇ ਕੱਲ੍ਹ ਵਰਤਿਆ ਕਿ ਤਾਂ ਕਿ ਪਤਾ ਨਾ ਲੱਗ ਸਕੇ ਐਕਸਪਾਇਰ ਆ।
ਆਪਣਾ ਰਾਣਾ ਜੀ, ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ। ਤੁਸੀਂ ਕਿਹਾ ਕਿ ਇਸ ਤਰ੍ਹਾਂ ਦਾ ਵੀ ਸਰਕਾਰਾਂ ਕਰਦੀਆਂ ਨੇ, ਕਦੇ ਸੋਚਿਆ ਨਹੀਂ, ਕਦੇ ਦੇਖਿਆ ਨਹੀਂ, ਪਰ ਜੇ ਅਸੀਂ ਗੱਲ ਝਾਤ ਮਾਰੀਏ ਜੂਨ ਚੁਰਾਸੀ ਦੇ ਉੱਪਰ ਮਾਰੀਏ ਵੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਗਿਆ ਫੌਜਾਂ ਨੇ ਟੈਂਕਾਂ ਦੇ ਨਾਲ, ਜਿਹੜਾ ਕਿ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ। ਨਵੰਬਰ ਚੁਰਾਸੀ ਵੀ ਵਾਪਰੀ ਹੈ ਇਹ, ਤੇ ਕੀ ਫਿਰ ਆਪਾਂ ਇਹ ਆਸ ਕਰ ਸਕਦੇ ਹਾਂ ਕਿ ਇਹ ਸਰਕਾਰਾਂ ਅਜਿਹਾ ਨਹੀਂ ਕਰ ਸਕਦੀਆਂ?
ਨਹੀਂ, ਕੋਈ ਆਸ ਨਹੀਂ ਅਸੀਂ ਕਰ ਸਕਦੇ ਵੀ ਇਹ ਨਹੀਂ ਕਿ ਹੋ ਰਿਹਾ ਨਾ। ਉੱਨੀ ਸੌ ਚੁਰਾਸੀ ਦੇ ਵਿੱਚ ਵੀ ਜਿਹੜੇ ਉੱਥੇ ਮਿਲਟਰੀ ਨੇ ਜੋ ਕੁਛ ਵਰਤਿਆ ਉੱਥੇ ਟੈਂਕ ਜੋ ਵੀ ਆ, ਉਹ ਵੀ ਕਿਸੇ ਦੇਸ਼ ਦੇ ਆਪ ਆਪਦੀ ਜਨਤਾ ਤੇ ਨਹੀਂ ਵਰਤ ਸਕਦੇ, ਉਹ ਦੁਸ਼ਮਣ ਵਾਸਤੇ ਹੁੰਦੇ ਆ। ਉਦੋਂ ਵੀ ਹੋਇਆ ਤੇ ਹੁਣ ਵੀ ਉਹੀ ਹੋ ਰਿਹਾ। ਹੁਣ ਵੀ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਵੀ ਇਹ ਨਾ ਕਰਨਗੇ। ਸਾਨੂੰ ਇਹ ਵੀ ਪਤਾ ਵੀ ਜਦੋਂ ਅਸੀਂ ਦੁਬਾਰਾ ਹੁਣ ਤੁਰਾਂਗੇ, ਸਾਡੇ ਬੰਦੇ ਫੇਰ ਮਾਰਨਗੇ, ਗੋਲੀਆਂ ਨਾਲ ਮਾਰਨਗੇ। ਪਰ ਇੱਕ ਗੱਲ ਇਹਨੂੰ ਮੋਦੀ ਨੂੰ ਅਸੀਂ ਦੱਸ ਦਿੰਦੇ ਹਾਂ ਵੀ ਜਿਹੜੇ ਤੂੰ ਕਿੱਲ ਗੱਡ ਰਿਹਾ ਨਾ, ਇਹ ਕਿੱਲ ਤੁਹਾਡੇ ਜਦੋਂ ਵੋਟਾਂ ਲੈਣ ਆਉਣਗੇ ਨਾ, ਉਦੋਂ ਤੁਹਾਡੇ ਪਿੰਡਾਂ ਦੀਆਂ ਰਾਹਾਂ ਤੇ ਗੱਡਾਂਗੇ, ਉਦੋਂ ਤੁਹਾਡੇ ਪੈਰਾਂ 'ਚ ਹੀ ਵੱਜਣਗੇ। ਇਹ ਤਾਂ ਇਹ ਤਾਂ ਦੇਸ਼ ਦੀ ਜਿਹੜੀ ਜਨਤਾ ਉਹ ਸਭ ਕੁਝ ਵੇਖ ਰਹੀ ਆ, ਸਮਝ ਰਹੀ ਆ ਵੀ ਕੀ ਕਰ ਰਿਹਾ। ਇਹ ਜਵਾਬ 'ਚੋਂ ਵੀ ਅਗਲੇ ਇਲੈਕਸ਼ਨ ਦੇ ਵਿੱਚ ਲੋਕ ਦੇਣਗੇ।
ਰਾਣਾ ਜੀ, ਜਿਵੇਂ ਹੁਣ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵੀ ਆ ਗਈਆਂ ਨੇ ਤੇ ਜੋ ਕੁਝ ਹੋ ਰਿਹਾ, ਕਿਤੇ ਇਹ ਤਾਂ ਨਹੀਂ ਹੈ ਕਿ ਸਰਕਾਰ ਪੰਜਾਬ ਦਾ ਮਾਹੌਲ ਖਰਾਬ ਕਰਕੇ ਵੀ ਇਹਨੂੰ ਦੂਜੇ ਪਾਸੇ ਖੇਤੇ 'ਚ ਪਾਉਣਾ ਚਾਹੁੰਦੀ ਹੈ, ਜਿਵੇਂ ਕਿ ਪਹਿਲੋਂ ਵੀ ਪੰਜਾਬ ਦੀ ਨੌਜਵਾਨੀ ਦਾ ਬਹੁਤ ਵੱਡਾ ਘਾਣ ਕੀਤਾ ਗਿਆ?
ਨਹੀਂ, ਇਹ ਪੱਤਾ ਖੇਡਦੇ ਆ, ਪੱਤਾ ਪਹਿਲਾਂ ਵੀ ਖੇਡਦੇ ਰਹੇ ਆ, ਚਾਹੇ ਉਹ ਗੋਧਰਾ ਕਾਂਡ ਆ ਜਾਂ ਆਪਣਾ ਗੁਜਰਾਤ ਦੇ ਵਿੱਚ ਦੰਗੇ ਹੋਏ ਜਾਂ ਚੁਰਾਸੀ ਦੇ ਵਿੱਚ ਪਹਿਲਾਂ ਹੋਏ ਸੀਗੇ। ਉਸ ਤੋਂ ਬਾਅਦ ਹੁਣ ਵੀ ਆ ਜਿਹੜਾ ਸ਼ਹੀਨ ਬਾਗ ਵਾਲਾ, ਹੋਰ ਵੀ ਤਰ੍ਹਾਂ ਤਰ੍ਹਾਂ ਦੇ ਜਦੋਂ ਅੰਦੋਲਨ ਉੱਠਦੇ, ਉਦੋਂ ਇਹ ਧਰਮ ਦੇ ਨਾਂ ਤੇ ਅੰਦੋਲਨ ਨੂੰ ਬਦਨਾਮ ਕਰਕੇ ਉਹਨੂੰ ਉਖਾੜਦੇ ਆ। ਤੇਰਾਂ ਮਹੀਨੇ ਜਦੋਂ ਪਹਿਲਾਂ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ ਸੀ, ਉਦੋਂ ਵੀ ਜਿਹੜਾ ਇਹਨਾਂ ਦਾ ਗੋਦੀ ਮੀਡੀਆ, ਨੈਸ਼ਨਲ ਮੀਡੀਆ, ਉਹ ਇਹੀ ਕਹਿ ਰਿਹਾ ਸੀ ਜੀ ਇਹ ਮਾਓਵਾਦੀ ਹੈ, ਖਾਲਿਸਤਾਨੀ ਆ, ਇਹ ਪਾਕਿਸਤਾਨ ਤੋਂ ਆਏ ਆ, ਇਹ ਚਾਈਨਾ ਤੋਂ ਆਏ ਆ। ਮਤਲਬ ਹਰ ਤਰ੍ਹਾਂ ਦਾ ਪੱਤਾ ਖੇਡਦੇ ਆ, ਪਰ ਉਹਦਾ ਲੋਕ ਜਵਾਬ ਵੀ ਦਿੰਦੇ ਆ। ਹੁਣ ਇਹਨਾਂ ਨੇ ਜਿਹੜੀਆਂ ਚੌਵੀ ਵਾਲੀਆਂ ਇਸ ਇਲੈਕਸ਼ਨ ਦੇ ਵਿੱਚ ਮਤਲਬ ਪੱਤੇ ਖੇਡੇ ਸੀ, ਚਾਹੇ ਉਹ ਰਾਮ ਮੰਦਿਰ ਦਾ ਸੀਗਾ ਜਾਂ ਕੋਈ ਵੀ ਸੀ, ਮਤਲਬ ਜਿਹੜਾ ਇਸ ਤਰ੍ਹਾਂ ਧਰਮ ਦੇ ਨਾਂ ਤੇ, ਮਜ਼ਹਬਾਂ ਦੇ ਨਾਮ ਤੇ ਜਿਹੜਾ ਖੇਡਦੇ ਆ ਡਰਾ ਕੇ ਵੋਟਾਂ ਲੈਣ ਦਾ, ਉਹ ਇਸ ਅੰਦੋਲਨ ਨੇ ਫੂਕ ਕੱਢਤੀ ਆ। ਇਹਨਾਂ ਦੇ ਰਾਮ ਲੱਲਾ ਦੇ ਜਿਹੜੇ ਉਹ ਉਹ ਇਹਨਾਂ ਨੇ ਬਣਾਇਆ ਸੀਗਾ ਵੀ ਉਹਦੇ ਵਿੱਚੋਂ ਅਸੀਂ ਵੋਟਾਂ ਲਵਾਂਗੇ, ਇਸ ਟਾਈਮ ਇਸ ਅੰਦੋਲਨ ਨੇ ਭੁਲਾਤਾ ਲੋਕਾਂ ਨੂੰ। ਮਤਲਬ ਜਿਹੜਾ ਕੁਝ ਕਰ ਰਹੇ ਆ ਅੰਦੋਲਨ ਜਿਹੜਾ ਹੈਗਾ, ਇਹਦੀ ਪ੍ਰਾਪਤੀ ਬੜੀ ਆ। ਅਜੇ ਦਿਨ ਗਿਆਰਾਂ ਹੀ ਹੋਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਕੱਲ੍ਹ ਤੋਂ ਵੇਖਿਆ ਜੇ, ਕੱਲ੍ਹ ਨੂੰ ਹੋਰ, ਪਰਸੋਂ ਨੂੰ ਹੋਰ, ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਦਾ ਮਾਹੌਲ ਇਹੋ ਜਿਹਾ ਹੋਊਗਾ ਵੀ ਇਹਨਾਂ ਨੂੰ ਇੱਥੇ ਵਿਚਰਨਾ ਔਖਾ ਹੋ ਜਾਊਗਾ। ਅਸੀਂ ਵੀ ਇਹ ਕਹਿੰਦੇ ਆ ਵੀ ਤੈਨੂੰ ਤੁਹਾਨੂੰ ਛੱਡਾਂਗੇ ਨਹੀਂ ਅਸੀਂ, ਭਾਵੇਂ ਸਾਡਾ ਕੁਝ ਵੀ ਹੋ ਜਾਏ, ਕਿੰਨੀਆਂ ਵੀ ਸਾਡੀਆਂ ਜਾਨਾਂ ਚਲੇ ਜਾਣੀਆਂ। ਕੱਲ੍ਹ ਵੀ ਅਸੀਂ ਆਗੂ ਆਪ ਮੂਹਰੇ ਲਾ ਕੇ ਉੱਥੇ ਗਏ ਆ ਵੀ ਜੇ ਮਾਰਨੀ ਸਾਡੇ ਮਾਰੋ, ਤਾਂ ਕਿ ਸਾਡੇ ਨੌਜਵਾਨਾਂ ਦਾ ਨੁਕਸਾਨ ਨਾ ਹੋਵੇ। ਤੇ ਹੁਣ ਵੀ ਅਸੀਂ ਕਹਿੰਦੇ ਆ ਵੀ ਸਾਨੂੰ ਕੁਝ ਵੀ ਹੋ ਜੇ, ਅਸੀਂ ਰਹੀਏ ਜਾਂ ਨਾ ਰਹੀਏ, ਪਰ ਮੋਦੀ ਨੂੰ ਨਹੀਂ ਰਹਿਣ ਦਿਆਂਗੇ, ਇਹ ਹਕੂਮਤ ਨੂੰ ਨਹੀਂ ਛੱਡਾਂਗੇ। ਕਾਰਪੋਰੇਟ ਨੂੰ ਨਾਲ ਇਹਨਾਂ ਦਾ ਜਿਹੜਾ ਕਾਰਪੋਰੇਟ, ਨਾ ਕਾਰਪੋਰੇਟ ਛੱਡਾਂਗੇ ਤੇ ਨਾ ਮੋਦੀ ਛੱਡਾਂਗੇ।
ਰਾਣਾ ਜੀ, ਇੰਨਾ ਕੁਝ ਹੋਣ ਤੋਂ ਬਾਅਦ ਜਿਹੜੇ ਹਰਿਆਣੇ ਦੇ ਕਿਸਾਨ ਨੇ ਉਹ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਮਿਲਵਰਤਨ ਰੱਖ ਰਹੇ ਨੇ? ਉਹਨਾਂ ਦਾ ਵੀ ਤੁਹਾਡੇ ਨਾਲ ਕੋਈ ਸੁੱਖ ਸੁਨੇਹਾ ਸਾਂਝਾ ਹੁੰਦਾ?
ਹਾਂ, ਹੁੰਦਾ। ਉਹਨਾਂ ਦੇ ਕਾਫੀ ਜਿਹੜੇ ਆਗੂ ਉਹ ਤਾਂ ਪਹਿਲਾਂ ਤੋਂ ਹੀ ਅਸੀਂ ਪੰਜਾਬ ਮੰਗਾ ਲਏ ਸੀਗੇ ਸੱਤ ਤਰੀਕ ਨੂੰ, ਕਿਉਂਕਿ ਉੱਥੇ ਦਬਾਅ ਬਹੁਤ ਸੀਗਾ, ਉਹਨਾਂ ਨੂੰ ਗ੍ਰਿਫਤਾਰੀਆਂ ਦਾ ਡਰ ਸੀਗਾ। ਤੇ ਅਸੀਂ ਜਿੰਨੇ ਵੀ ਮਤਲਬ ਆਪਣੇ ਆਗੂ ਸੀਗੇ, ਤੇਜਵੀਰ ਆ, ਅਮਰਜੀਤ ਆ, ਔਲਖ, ਮਨਦੀਪ ਔਲਖ ਆ, ਇਸੇ ਤਰ੍ਹਾਂ ਹੋਰ ਜਿਹੜੇ ਆਗੂ ਸੀ ਮੇਨ ਮੇਨ, ਉਹ ਸਾਰਿਆਂ ਨੂੰ ਇੱਥੇ ਮੰਗਾ ਲਿਆ ਸੀਗੇ। ਤਾਂ ਕੋਈ ਹੁਣ ਵੀ ਇੱਥੇ ਬੈਠੇ ਆ, ਹੁਣ ਵੀ ਇੱਥੇ ਉਹ ਸਾਰਾ ਇੱਥੋਂ ਬੈਠ ਕੇ ਕੰਪੇਨ ਚਲਾ ਰਹੇ ਆ ਆਪਣੇ ਹਰਿਆਣੇ ਦੇ ਵਿੱਚ। ਕੱਲ੍ਹ ਨੂੰ ਵੱਡੇ ਇਕੱਠ ਹੋਣਗੇ ਹਰਿਆਣੇ 'ਚ, ਖਨੌਰੀ ਬਾਰਡਰ ਤੇ ਰਕੇਸ਼ ਆਪਣਾ ਕੌਂਥ, ਰਜੇਸ਼ ਕੌਂਥ, ਉੱਥੇ ਕੱਲ੍ਹ ਨੂੰ ਬਹੁਤ ਵੱਡਾ ਲੈ ਕੇ ਜਾ ਰਿਹਾ ਕਾਫਲਾ। ਇਸੇ ਤਰ੍ਹਾਂ ਚੜੂਨੀ ਦਾ ਉਹ ਵੀ ਕਾਫੀ ਮਤਲਬ ਹੁਣ ਆ ਗਏ ਆ। ਤੇ ਪੂਰਾ haryana ਇਸ ਟਾਈਮ ਤੇ ਜਿਹੜਾ ਇੱਕ ਕਾਲ ਦੀ ਉਡੀਕ ਕਰ ਰਿਹਾ, ਜਿਹੜਾ ਆਮ ਆਮ ਹਰਿਆਣੇ ਦਾ ਨਾਗਰਿਕ, ਕਿਸਾਨ ਤੇ ਮਜ਼ਦੂਰ ਹੈ ਨਾ, ਕਾਲ ਦੀ ਉਡੀਕ ਕਰ ਰਿਹਾ ਵੀ ਕਦੋਂ ਇੱਥੇ ਤੁਰਨ ਤੇ ਅਸੀਂ ਨਾਲ ਰਲੀਏ, ਕਿਉਂਕਿ ਹੁਣ ਦਬਾਅ ਬੜਾ ਉਹਨਾਂ ਤੇ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੀ ਪੁਲਿਸ ਵੀ ਤੁਹਾਡੇ ਪਾਸਪੋਰਟ ਨਹੀਂ ਬਣਨ ਦੇਣੇ, ਤੁਹਾਡੀ ਜਾਇਦਾਦ ਜ਼ਬਤ ਕਰ ਲੈਣੀ ਜਿਹੜਾ ਅੰਦੋਲਨ 'ਚ ਜਾਊ। ਹਰ ਪਿੰਡ ਦੇ ਵਿੱਚ ਜਿਹੜਾ ਪਿੰਡ ਦਾ ਕੋਈ ਮੁਖੀ ਆ, ਉਹਦੇ ਘਰ ਦੇ ਮੂਹਰੇ ਦੋ ਦੋ ਚਾਰ ਚਾਰ ਇਹਨਾਂ ਨੇ ਪੁਲਿਸ ਵਾਲੇ ਬਿਠਾਏ ਹੋਏ ਆ। ਪਰ ਜਦੋਂ ਵੀ ਇੱਥੋਂ ਕੋਈ ਕਾਲ ਦਿੱਤੀ, ਉਹ ਦੇਵਾਂਗੇ ਆਪਾਂ ਕੱਲ੍ਹ ਸ਼ਾਮ ਨੂੰ, ਉਹਦੇ ਵਿੱਚ ਫਿਰ ਜਿਹੜੇ ਰਹਿੰਦੇ ਆ ਉਹ haryana ਆਊਗਾ। ਬਾਹਰ ਯੂਪੀ ਦੇ ਆਗੂ ਵੀ ਇੱਥੇ ਬੈਠੇ ਆ, ਆਪਣੇ ਤਾਮਿਲਨਾਡੂ ਦੇ ਵੀ ਆਏ ਬੈਠੇ ਆ, ਕੇਰਲਾ ਦੇ ਵੀ ਬੈਠੇ ਆ। ਔਰ ਜਦੋਂ ਦੇਸ਼ ਪੱਧਰੀ ਕਾਲ ਦੇਵਾਂਗੇ, ਉਹ ਆਪਦੇ ਆਪਦੇ ਸਟੇਟਾਂ ਦੇ ਵਿੱਚ ਕਰਨਗੇ। ਅਜੇ ਅਜੇ ਥੋੜ੍ਹਾ ਜਿਹਾ ਅੰਦੋਲਨ ਮਤਲਬ ਇਸ ਤਰ੍ਹਾਂ ਦਾ ਵੀ ਅਜੇ ਸਾਡਾ ਅੱਗੇ ਵਧਣ ਦਾ ਜੋ ਵੀ ਹੈਗਾ ਪ੍ਰੋਗਰਾਮ, ਜਿਵੇਂ ਕੱਲ੍ਹ ਸੀਗਾ, ਤੇ ਇਸ ਤਰ੍ਹਾਂ ਅਸੀਂ ਕਹਿੰਦੇ ਇੱਕ ਵਾਰੀ ਜਮਾ ਕੇ ਤੇ ਫਿਰ ਅਗਲੀਆਂ ਕਾਲਾਂ ਦੇਵਾਂਗੇ।
ਰਾਣਾ ਜੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਹਮੇਸ਼ਾ ਇਹ ਗੱਲ ਕਹੀ ਜਾਂਦੀ ਹੈ, ਜਿਉਂ-ਜਿਉਂ ਪੰਜਾਬ ਤੇ ਹਮਲੇ ਹੁੰਦੇ ਨੇ, ਭਾਵੇਂ ਪੂਰਾ ਜਿਹੜਾ ਪੰਜਾਬ ਹੈ ਪੂਰੇ ਭਾਰਤ ਦੇਸ਼ ਦਾ ਅੰਨਦਾਤਾ ਰਿਹਾ ਹੈ, ਤੇ ਅੱਜ ਵੀ ਜਿਹੜਾ ਕਿ ਪੰਜਾਬ ਦੇ ਉੱਪਰ, ਪੰਜਾਬ ਦੇ ਵਿੱਚ ਆ ਕੇ ਜਿਹੜੇ ਵੱਖ-ਵੱਖ ਸੂਬਿਆਂ ਤੋਂ ਲੋਕ ਰੁਜ਼ਗਾਰ ਲੈ ਰਹੇ ਨੇ, ਪ੍ਰਾਪਤ ਕਰ ਰਹੇ ਨੇ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹਦੇ ਉੱਪਰ ਤੁਸੀਂ ਇੱਕ ਜ਼ਰੂਰ ਦੱਸੋ ਤੇ ਉਸ ਤੋਂ ਬਾਅਦ ਜਿਹੜੀ ਆ ਕਿ ਅਸੀਂ ਸਮਾਪਤ।
ਦੇਖੋ, ਪੰਜਾਬ ਦਾ ਇਤਿਹਾਸ ਰਿਹਾ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਪਰੰਪਰਾ ਸ਼ੁਰੂ ਕੀਤੀ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਅੱਜ ਵੀ ਉਸ ਸਥਾਨ ਤੇ ਕਾਇਮ ਆ। ਸਰਬੱਤ ਦੇ ਭਲੇ ਦਾ ਜੋ ਮਿਸ਼ਨ ਲੈ ਕੇ ਉਹ ਤੁਰੇ ਸੀਗੇ, ਜਿਹੜਾ ਮਤਲਬ ਉਹਨਾਂ ਨੇ ਸਿਧਾਂਤ ਸਿਰਜਿਆ ਸੀਗਾ, ਅੱਜ ਵੀ ਉਸ ਤੇ ਕਾਇਮ ਕਾਇਮ ਆ, ਚਾਹੇ ਸੰਗਤ ਹੋਵੇ, ਚਾਹੇ ਪੰਗਤ ਹੋਵੇ, ਚਾਹੇ ਕਿਰਤ ਹੋਵੇ। ਔਰ ਸਾਡਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਉਹਨਾਂ ਨੇ ਜੋ ਸਾਨੂੰ ਚੱਲਣਾ, ਚਾਹੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਸੀ, ਚਾਹੇ ਚਾਂਦਨੀ ਚੌਂਕ ਦੇ ਵਿੱਚ ਸੀ, ਚਾਹੇ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਸੀ, ਚਾਹੇ ਗੁਰੂ ਕਾ ਬਾਗ ਦਾ ਮੋਰਚਾ, ਚਾਹੇ ਜੈਤੋ ਦਾ ਮੋਰਚਾ, ਜਿੰਨਾ ਵੀ ਮਤਲਬ ਰਿਹਾ, ਜਿਸ ਤਰੀਕੇ ਨਾਲ ਵੀ ਉਹਨਾਂ ਨੇ ਅੱਜ ਅੱਜ ਵੀ ਸਿਧਾਂਤ ਉਸੇ ਤਰੀਕੇ ਨਾਲ ਹੀ ਚੱਲ ਰਿਹਾ, ਉਸੇ ਤੇ ਪਹਿਰਾ ਦੇ ਰਹੇ ਆ ਪੂਰੇ ਪੰਜਾਬ ਦੇ ਲੋਕ। ਔਰ ਪੂਰਾ ਪੰਜਾਬ ਹੀ ਇੱਕ ਇਹੋ ਜਿਹੀ ਸਟੇਟ ਆ ਜਿਨ੍ਹਾਂ ਨੇ ਅਬਦਾਲੀ ਨੂੰ ਵੀ ਮੋੜਿਆ, ਜਿਨ੍ਹਾਂ ਨੇ ਸ਼ਾਹ ਸਿਕੰਦਰ ਨੂੰ ਵੀ ਮੋੜਿਆ ਸੀ, ਜਿਨ੍ਹਾਂ ਨੇ ਔਰੰਗਜ਼ੇਬ ਨੂੰ ਵੀ ਉਹਦੇ ਵੀ ਦੰਦ ਖੱਟੇ ਕੀਤੇ ਸੀ, ਜਿਨ੍ਹਾਂ ਨੇ ਅੰਗਰੇਜ਼ ਨੂੰ ਵੀ ਇੱਥੋਂ ਬਾਹਰ ਕੱਢਿਆ ਸੀ। ਸਾਰੇ ਦੇਸ਼ ਦੀ ਅੱਜ ਵੀ ਪੰਜਾਬ ਹੀ ਅਗਵਾਈ ਕਰਦਾ ਤੇ ਪਹਿਲਾਂ ਵੀ ਕਰਦਾ ਸੀ, ਮੁੜ ਕੇ ਫਿਰ ਨਾਲ ਸਾਰਾ ਜਿਹੜਾ ਦੇਸ਼ ਆ ਉਹ ਤੁਰਦਾ, ਅਗਵਾਈ ਅੱਜ ਵੀ ਪੰਜਾਬ ਕਰ ਰਿਹਾ, ਉਹ ਗੁਰੂ ਮਹਾਰਾਜ ਦੇ ਮਤਲਬ ਸਿਧਾਂਤਾਂ ਤੇ ਪਹਿਰਾ ਦੇ ਕੇ।
ਬਹੁਤ ਬਹੁਤ ਧੰਨਵਾਦ। ਸੋ ਰਾਣਾ ਜੀ ਨੇ ਬੜਾ ਸਪਸ਼ਟ ਕਰ ਦਿੱਤਾ ਕਿ ਇਹਨਾਂ ਨੇ ਇਹ ਵੀ ਦੱਸਿਆ ਕਿ ਦੋ ਹਜ਼ਾਰ ਇੱਕੀ 'ਚ ਬੈਠੇ ਸੀਗੇ ਤੇ ਉਦੋਂ ਮੋਦੀ ਸਰਕਾਰ ਨੇ ਜਿਹੜਾ ਕਿ ਬੜੇ ਭਰੋਸੇ ਵਾਅਦੇ ਕੀਤੇ ਸੀ, ਪਰ ਉਹ ਸਾਰੇ ਮਿੱਟੀ ਵਿੱਚ ਪੈ ਗਏ, ਉਹ ਉਹਨਾਂ ਦਾ ਕੁਛ ਨਹੀਂ ਬਣਿਆ। ਉਸ ਤੋਂ ਬਾਅਦ ਜਿਹੜਾ ਕਿ ਸ਼ੰਭੂ ਬਾਰਡਰ ਤੇ ਇੱਕ ਖਨੌਰੀ ਜਿਹੜੀ ਆ ਕਿ ਇਹ ਮੋਰਚਾ ਸ਼ੁਰੂ ਹੋਇਆ। ਆਖਰ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬਾਨ ਦੀ ਗੱਲ ਕਰਦਿਆਂ ਗੁਰੂ ਨਾਨਕ ਪਾਤਸ਼ਾਹ ਵੱਲੋਂ ਦਿੱਤੇ ਉਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਉੱਪਰ ਜਿਹੜਾ ਕਿ ਪਹਿਰਾ ਦੇਣ ਦੀ ਗੱਲ ਕੀਤੀ ਆ। ਸੋ ਉਹਨਾਂ ਨੇ ਕਿਹਾ ਕਿ ਜੋ ਗੁਰੂ ਸਾਹਿਬ ਨੇ ਕਿਹਾ ਸੀਗਾ ਉਹਦੇ ਉੱਪਰ ਚੱਲਦਾ ਹੀ ਪੰਜਾਬ ਦੇ ਲੋਕ, ਪੰਜਾਬ ਦਾ ਕਿਸਾਨ ਇਸ ਮੋਰਚੇ ਨੂੰ ਪੂਰਾ ਜਾਣੀ ਕਿ ਡਟ ਕੇ ਪਹਿਰਾ ਦੇ ਰਿਹਾ ਤੇ ਅੱਗੇ ਨੂੰ ਵੀ ਜਿਹੜਾ ਕਿ ਇਹ ਮੋਰਚਾ ਹੋਰ ਵੱਡਾ ਰੂਪ ਧਾਰਨ ਕਰੇਗਾ। ਸੋ ਦਿਓ ਇਜਾਜ਼ਤ, ਬਾਕੀ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ, ਸਤਿ ਸ੍ਰੀ ਅਕਾਲ।